ਹਉ ਕੇ ਵੱਡਿਆ ਕਾ ਨਾਉ, ਤੇਰੀ ਕੀਮਤ ਨਾ ਪਵੇ, ਹਉ ਕੇ ਵੱਡਿਆ ਕਾ ਨਾਉ।
ਚੰਡੀਗੜ੍ਹ ਦੇ ਸੈਕਟਰ 28 ਵਿਖੇ ਗੁਰਦੁਆਰਾ ਨਾਨਕਸਰ ਵਿੱਚ ਸੰਤ ਬਾਬਾ ਸਾਧੂ ਸਿੰਘ ਜੀ ਦੀ ਮਿੱਠੀ ਯਾਦ ਵਿੱਚ ਸਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ। 4 ਮਾਰਚ ਤੋਂ ਸ਼ੁਰੂ ਹੋਏ ਇਸ ਮਹਾਨ ਸਮਾਗਮ ਦਾ ਅੱਜ ਪੰਜਵਾਂ ਦਿਨ ਸੀ ਅਤੇ ਸਮਾਪਤੀ 10 ਮਾਰਚ ਨੂੰ ਹੋਵੇਗੀ। ਸ਼ਾਮ ਦੇ ਸਮੇਂ ਸਮਾਗਮ ਵਿੱਚ ਹਰ ਰੋਜ਼ ਦੀਵਾਨ ਸਜਾਏ ਜਾਂਦੇ ਨੇ, ਜਿਸ ਦੌਰਾਨ ਸੰਗਤ ਵੱਡੀ ਤਾਦਾਦ ਦੇ ਵਿੱਚ ਦੂਰ ਅਤੇ ਨੇੜਲੇ ਇਲਾਕਿਆਂ ਤੋਂ ਪਹੁੰਚ ਰਹੀ ਹੈ। ਪੰਥ ਪ੍ਰਸਿੱਧ ਕੀਰਤਨੀ ਜਥਿਆਂ ਦੇ ਵੱਲੋਂ ਕੀਰਤਨ ਕੀਤਾ ਜਾਂਦਾ ਹੈ। ਗੁਰਦੁਆਰਾ ਨਾਨਕਸਰ ਚੰਡੀਗੜ੍ਹ ਦੇ ਮੁਖੀ ਸੰਤ ਬਾਬਾ ਗੁਰਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਮਾਗਮ ਦੇ ਵਿੱਚ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋ ਰਹੀ ਹੈ ਅਤੇ ਤਨ ਮਨ ਦੇ ਨਾਲ ਸੇਵਾ ਵੀ ਕਰ ਰਹੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਮਾਗਮ ਚੱਲਦੇ ਪਏ ਨੇ, ਕਿੰਨਾ ਸੰਤਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਵਾਏ ਜਾ ਰਹੇ ਨੇ?
ਬਾਬਾ ਸਾਧੂ ਸਿੰਘ ਜੀ ਦੇ ਨਾਲ।
ਠੀਕ ਹੈ ਜੀ। ਤੇ ਬਾਬਾ ਜੀ, ਇਹ ਕਿੰਨਵਾਂ ਸਮਾਗਮ ਹੈਗਾ?
48ਵਾਂ ਹੋ ਗਿਆ।
ਤੇ ਸੰਗਤ ਫਿਰ ਕਿੱਥੋਂ ਕਿੱਥੋਂ ਆ ਰਹੀ ਹੈ?
ਸੰਗਤ ਬੜੀ ਅਮਰੀਕਾ ਚੋਂ ਆਈ ਆ, ਇੰਗਲੈਂਡ ਚੋਂ, ਹਾਂਗਕਾਂਗ ਤੋਂ, ਥਾਈਲੈਂਡ ਚੋਂ, ਕੈਨੇਡਾ, ਸਾਰਾ ਚੰਡੀਗੜ੍ਹ ਦਾ ਇਲਾਕਾ ਏਰੀਆ ਜਿੰਨੇ ਲੱਗਦਾ ਪਿੰਡ ਆ।
ਠੀਕ ਹੈ। ਬਾਬਾ ਜੀ, ਕਿੰਨੇ ਦਿਨ ਸਮਾਗਮ ਚੱਲਦਾ ਇਹ?
7 ਦਿਨ ਲਗਾਤਾਰ।
ਸਾਲਾਨਾ ਸਮਾਗਮ ਹੁੰਦਾ?
ਹਾਂ, ਰਾਤ ਦਿਨ ਚੱਲਦਾ, ਰਾਤ ਦਿਨ ਲੰਗਰ ਚੱਲਦਾ।
ਠੀਕ ਹੈ ਜੀ। ਤੇ ਬਾਬਾ ਜੀ, ਪਾਠ ਕਿੰਨੇ ਸੰਪਾਠ ਕਰਵਾਏ ਜਾਂਦੇ ਨੇ?
13 ਸੰਬੜ ਪਾਠ ਚੱਲਦੇ ਆ।
ਜੀ।
ਸਰਬੱਤ ਦੇ ਭਲੇ ਦੀ ਸੰਗਤਾਂ ਦੇ ਅਰਦਾਸ ਇੱਕੋ ਅਰਦਾਸ ਹੁੰਦੀ ਆ।
ਜੀ।
ਭਲੇ ਦੀ ਅਰਦਾਸ ਹੁੰਦੀ ਗੁਰੂ ਸਾਹਿਬ ਦੇ।
ਤੇ
ਕੈਂਪ, ਖੂਨ ਕੈਂਪ ਲੱਗੂਗਾ ਆ, ਪੀਜੀ ਡਾਕਟਰ ਖੜੇ ਇੱਧਰ 16 ਵਾਲੇ।
ਠੀਕ ਹੈ ਜੀ।
ਕੈਂਪ ਲਾਉਣਗੇ ਖੂਨ ਦਾ।
ਖੂਨਦਾਨ ਦਾ ਕੈਂਪ ਲੱਗੇਗਾ?
ਹਰ ਸਾਲ ਲੱਗਦਾ।
ਠੀਕ ਹੈ ਜੀ। ਤੇ ਜਿਹੜਾ ਅਖੀਰਲਾ ਦਿਨ ਹੈਗਾ ਵਾ, ਉਹ 10 ਤਰੀਕ ਤੱਕ?
10 ਨੂੰ ਬੜਾ ਵੱਡਾ ਬਾਹਰ ਪੰਡਾਲ ਲੱਗ ਰਿਹਾ।
ਠੀਕ ਹੈ ਜੀ।
ਬਹੁਤ ਵੱਡੇ ਪੱਧਰ 'ਤੇ ਰਾਗੀ ਜਥੇ ਦਰਬਾਰ ਸਾਹਿਬ ਤੋਂ ਆ ਰਹੇ ਆ।
ਠੀਕ ਹੈ।
ਕਥਾਵਾਚਕ ਬੜੇ ਬੜੇ ਵੱਡੇ ਗਿਆਨੀ ਆ ਰਹੇ ਨੇ। ਹਾਂ।
ਤੇ ਸੰਗਤ ਦਾ ਕਿਵੇਂ ਦਾ ਸਹਿਯੋਗ ਹੈਗਾ, ਕਿਵੇਂ ਸੰਗਤ?
ਸੰਗਤ ਨੂੰ ਬੜਾ ਚਾਅ, ਇੰਨਾ ਉਤਸ਼ਾਹ ਸੰਗਤ ਦੇ ਵਿੱਚ, ਬੱਲੇ ਬੱਲੇ। 2 ਮਹੀਨੇ ਪਹਿਲਾਂ ਹੀ ਸੰਗਤਾਂ ਸੇਵਾ ਕਰਨ ਲੱਗ ਗਈਆਂ। ਸਾਰਾ ਗੁਰਦੁਆਰਾ ਉਹਨਾਂ ਨੇ ਸਫਾਈ ਕੀਤੀ ਹੈ, ਝਾੜੂ ਪੋਚਾ ਬੀਬੀਆਂ ਕਰਦੀਆਂ ਆ ਕੇ। ਹਾਂ, ਸੰਗਤ ਦਾ ਬੜਾ ਚੰਡੀਗੜ੍ਹ ਪਿਆਰ, ਬਹੁਤ ਸੰਗਤ ਜੁੜੀ ਬਾਬਾ ਸਾਹਿਬ ਦੇ।
ਕਿਸ ਤਰ੍ਹਾਂ ਦਾ ਕੋਈ ਸੰਦੇਸ਼ ਸੰਗਤ ਨੂੰ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਸਭ ਦਾ ਭਲਾ ਕਰੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ।
ਕਾਬਲੇ ਗੌਰ ਹੈ ਕਿ ਸਮਾਗਮ ਦੇ ਮੱਦੇਨਜ਼ਰ ਸੰਗਤ ਦੇ ਵੱਲੋਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਯਾਨੀ ਕਿ 2 ਮਹੀਨੇ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਬੜੀ ਹੀ ਬੇਸਬਰੀ ਦੇ ਨਾਲ ਇਸ ਸਮਾਗਮ ਦਾ ਸੰਗਤ ਦੇ ਵੱਲੋਂ ਇੰਤਜ਼ਾਰ ਕੀਤਾ ਜਾਂਦਾ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਵਿਦੇਸ਼ਾਂ ਤੋਂ ਵੀ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਅਤੇ ਚੰਡੀਗੜ੍ਹ ਦੇ ਜਿਹੜੇ ਲੋਕਲ ਨਿਵਾਸੀ ਨੇ, ਉਹਨਾਂ ਦੇ ਵੱਲੋਂ ਵੀ ਇੱਥੇ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਿਆ ਜਾਂਦਾ ਹੈ। Bureau report, Jagbani TV.